ਜਿਸ ਤਰ੍ਹਾਂ jasvir singh garhi ਉਹਨਾਂ ਵੱਲੋਂ ਹੁਣ ਫੇਸਬੁੱਕ ਉੱਤੇ ਆਪਣਾ ਅਕਾਊਂਟ ਦੇ ਉੱਪਰ ਇੱਕ ਪੋਸਟ ਜਾਰੀ ਕੀਤੀ ਹੈ ਕਿ ਗੜ੍ਹੀ ਸਾਹਿਬ ਨੇ ਕਿਹਾ ਕਿ ਜਿਹੜੇ ਬੈਨੀਪਾਲ ਉਹਨਾਂ ਵੱਲੋਂ ਜਿਹੜੇ ਕਰੋੜਾਂ ਦੇ ਘੁਟਾਲੇ ਵਿੱਚ ਪ੍ਰੂਫ ਸੋਸ਼ਲ ਮੀਡੀਆ ਤੇ ਵਾਇਰਲ ਕਰ ਰਹੇ ਆ।
ਇਹ ਦੇਖੋ, ਗੜ੍ਹੀ ਸਾਹਿਬ ਜਿਹੜੇ ਆਰੋਪ ਲਗਾ ਰਹੇ ਆ, ਇਹ 22 ਦੇ ਲਗਾ ਰਹੇ ਆ। ਦੇਖੋ, 22 ਨੂੰ ਅੱਜ 2-2.5 ਸਾਲ ਬੀਤਣ ਤੇ ਹੋ ਗਏ। ਮਤਲਬ ਇਹ ਨਹੀਂ ਪਤਾ ਲੱਗਦਾ ਵੀ ਪ੍ਰਧਾਨ ਜੀ ਸਟੇਟ ਦੇ ਪ੍ਰਧਾਨ ਸੀਗੇ, ਮਤਲਬ ਉਹਨਾਂ ਦਾ ਫਰਜ਼ ਬਣਦਾ ਸੀ bahujan samaj party ਦੇ ਵਰਕਰਾਂ ਨੂੰ, ਸਮਰਥਕਾਂ ਨੂੰ ਨਾਲ ਰੱਖਣਾ ਔਰ ਜੋ ਵੀ ਹੋ ਰਿਹਾ ਉਹਦੇ ਬਾਰੇ ਦੱਸਣਾ। ਅੱਜ 2-2.5 ਸਾਲ ਬਾਅਦ ਆਰੋਪ ਵੀ ਉਦੋਂ ਲਗਾ ਰਹੇ ਆ, ਕਿਉਂਕਿ ਅਸੀਂ ਕੋਈ ਬੈਨੀਪਾਲ ਜੀ ਦੇ ਸਮਰਥਕ ਨਹੀਂ, ਨਾ ਉਹਨਾਂ ਨੂੰ ਆਪਾਂ ਕੋਈ ਕਲੀਨ ਚਿੱਟ ਦਿੰਦੇ ਆ। ਔਰ ਪਰ ਵਰਕਰਾਂ ਦੇ ਵਿੱਚ ਇੱਕ ਸ਼ੱਕ ਜ਼ਾਹਰ ਹੁੰਦੀ ਪਈ ਆ ਵੀ ਅਸੀਂ 2 ਸਾਲ ਬਾਅਦ ਆਰੋਪ ਲਗਾ ਰਹੇ ਆ ਔਰ ਆਰੋਪ ਉਦੋਂ ਲਗਾ ਰਹੇ ਆ ਜਦੋਂ ਸਾਨੂੰ ਹਾਈ ਕਮਾਂਡ ਨੇ ਪਾਰਟੀ ਦਾ ਬਾਹਰ ਦਾ ਰਸਤਾ ਦਿਖਾਤਾ ਆ। ਕਿਉਂਕਿ ਜੇ ਤਾਂ ਆਪਾਂ ਵਿੱਚ ਰਹਿ ਕੇ ਆਰੋਪ ਲਗਾਉਂਦੇ ਤਾਂ ਫਿਰ ਪਤਾ ਲੱਗਣਾ ਸੀ ਵੀ ਕੌਣ ਕਿਹਨੇ ਕੀ ਕੀਤਾ। ਹੁਣ ਆਪਾਂ ਬਾਹਰ ਜਦੋਂ ਪਾਰਟੀ ਨੇ ਜਿਸ ਬੰਦੇ ਨੂੰ ਬਾਹਰ ਕੱਢ ਦਿੱਤਾ, ਉਹਨੇ ਆਪਣੀ ਕੋਈ ਨਾ ਕੋਈ ਹੋਰ ਪਾਸੇ ਜਾਣ ਦੀ ਤਿਆਰੀ ਦੇ ਵਿੱਚ ਸਮਝ ਲਓ ਵੀ ਆਪਣੀ ਛਵੀ ਖਰਾਬ ਨਾ ਹੋਵੇ। ਮੈਨੂੰ ਤਾਂ ਇਹ ਲੱਗਦਾ ਵੀ ਉਸ ਕਰਕੇ ਆਰੋਪ ਲਗਾ ਰਹੇ ਆ, ਕਿਉਂਕਿ ਜੇ ਇਹ ਪਾਰਟੀ ਦੇ ਵਿੱਚ ਰਹਿ ਕੇ ਲਗਾਉਂਦੇ ਔਰ 2022 ਦੇ ਵਿੱਚ ਕਹਿੰਦੇ ਲੁੱਟ ਹੋਈ ਆ, ਤੇ 2022 ਦੇ ਵਿੱਚ ਉਹਨਾਂ ਕੋ ਬੈਨੀਪਾਲ ਸਾਹਿਬ ਕੋ ਤੁਸੀਂ ਲੈ ਕੇ ਟਿਕਟ ਫਗਵਾੜੇ ਇਲੈਕਸ਼ਨ ਲੜਦੇ ਪਏ ਆ, ਫਿਰ ਤੁਸੀਂ ਇਲੈਕਸ਼ਨ ਲੜਨ ਤੋਂ ਬਾਅਦ ਉਦੋਂ ਰੌਲਾ ਪਾਉਂਦੇ ਵੀ ਆਹ ਭਾਈ ਲੁੱਟ ਹੋ ਰਹੀ ਹੈ।
ਤੇ ਜਿਸ ਤਰ੍ਹਾਂ ਸਰ ਹੁਣ ਜਦੋਂ ਦੀ ਚੋਣਾਂ ਆਉਂਦੀਆਂ, ਜਦੋਂ ਹੀ ਪ੍ਰਧਾਨਗੀ ਤੋਂ ਲਾਹ ਦਿੱਤਾ ਜਾਂਦਾ ਵੱਖ-ਵੱਖ ਅਹੁਦੇਦਾਰਾਂ ਨੂੰ ਜਾਂ ਮੰਨ ਲਓ ਸੂਬਾ ਕਮੇਟੀ ਦੇ ਵਿੱਚੋਂ ਦੀ ਕੱਢ ਦਿੱਤਾ ਜਾਂਦਾ, ਹਮੇਸ਼ਾ ਜਿਹੜੇ ਗੰਭੀਰ ਜਿਹੜੇ ਆਰੋਪ ਆ ਜਿਹਨੇ ਯੂਪੀ ਦੇ ਜਿਹੜੇ ਲਗਾਏ ਹੋਏ ਆ ਬੈਨੀਪਾਲ ਜਾਂ ਹੋਰ ਜਿਹੜੇ ਅਧਿਕਾਰੀ ਲਗਾਏ ਹੋਏ ਆ ਭੈਣ ਜੀ ਕੋਲੋਂ, ਉਹਨਾਂ ਨੂੰ ਤੁਰੰਤ ਜਿਹੜਾ ਭੈਣ ਜੀ ਉਹਨਾਂ ਨੂੰ ਬੰਦ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ, ਕਿ ਜਿਹੜਾ ਪੱਕਾ ਹੀ ਬਿਲਕੁਲ ਖਤਮ ਕਰਤਾ ਜਾਵੇ, ਪੰਜਾਬੀਆਂ ਨੂੰ ਜਿਹੜੀ ਇਹ ਜ਼ਿੰਮੇਵਾਰੀ ਦਿੱਤੀ ਜਾਵੇ ਪਰਿਵਾਰੀਆਂ ਦੀ?
ਦੇਖੋ ਭੈਣ ਜੀ 5 ਵਾਰ ਮੁੱਖ ਮੰਤਰੀ ਰਹੇ ਆ ਉੱਤਰ ਪ੍ਰਦੇਸ਼ ਦੇ, ਔਰ ਭਾਰਤ ਦਾ ਸਭ ਤੋਂ ਵੱਡਾ ਸੂਬਾ ਆ। ਉਹਨਾਂ ਦੇ ਆਪਣੇ ਹੋਰ ਵੀ ਪ੍ਰਭਾਰੀਆਂ ਤੋਂ ਛੁੱਟ ਵੀ ਉਹਨਾਂ ਦੇ ਕੋਈ ਨਾ ਕੋਈ ਇੱਥੇ ਦੇਖਣ ਨੂੰ ਕੰਮ ਲਾ ਲਓ, ਜਿੱਦਾਂ ਮੰਨ ਲਓ ਉਹਨਾਂ ਨੂੰ ਕੋਈ ਦੱਸਣ ਲਈ ਵੀ ਕੀ ਹੋ ਰਿਹਾ ਪੰਜਾਬ ਦੇ ਵਿੱਚ, ਕਿ ਉਹ ਇਕੱਲੇ ਪ੍ਰਭਾਰੀਆਂ 'ਤੇ ਡਿਪੈਂਡ ਨਹੀਂ ਹੈਗੇ। ਉਹਨਾਂ ਨੂੰ ਜਿਹੜੀ ਆਪਾਂ ਮੇਨ ਗੱਲ ਕਰੀਏ ਵੀ ਜਿਹੜੇ ਗੜ੍ਹੀ ਸਾਹਿਬ ਨੇ ਹੁਣ ਆਰੋਪ ਲਾਏ ਆ 22 ਦੇ ਵਿੱਚ, 22 ਦੇ ਵਿੱਚ ਉਹਨੇ ਆਰੋਪ ਲਾਏ ਆ ਵੀ ਬੈਨੀਪਾਲ ਜੀ ਇਹ ਕਰਦੇ ਰਹੇ ਆ। ਤਾਂ ਜਦ ਅਸੀਂ ਵੀ 22 ਦੇ ਵਿੱਚ ਇਲੈਕਸ਼ਨ ਲੜਿਆ ਤੇ ਉਸ ਤੋਂ ਬਾਅਦ 24 ਦੇ ਵਿੱਚ ਆ ਇਲੈਕਸ਼ਨ ਆਏ ਪਾਰਲੀਮੈਂਟ ਦੇ। ਪਾਰਲੀਮੈਂਟ ਦੇ ਇਲੈਕਸ਼ਨਾਂ ਦੇ ਵਿੱਚ ਫੇਰ ਅਸੀਂ ਬੈਨੀਪਾਲ ਸਾਹਿਬ ਕੋਲ ਟਿਕਟ ਲੈ ਕੇ ਅਨੰਦਪੁਰ ਸਾਹਿਬ ਤੋਂ ਇਲੈਕਸ਼ਨ ਲੜਦੇ ਪਏ ਆ। ਅਨੰਦਪੁਰ ਸਾਹਿਬ ਇਲੈਕਸ਼ਨ ਲੜਨ ਤੋਂ 4-5 ਮਹੀਨੇ ਬਾਅਦ ਤੁਸੀਂ ਆਰੋਪ ਲਾਉਣ ਲੱਗ ਪਏ ਆ। ਔਰ ਆਰੋਪ ਭੱਟੀ ਸਾਹਿਬ ਉਦੋਂ ਉਹਦਾ ਮਾਇਨਾ ਰਖਾਉਂਦਾ ਹੈ ਜਦੋਂ ਅਸੀਂ ਪਾਰਟੀ ਦੇ ਵਿੱਚ ਰਹਿੰਦੇ ਹੋਈਏ। ਜਿਹੜਾ ਮੇਨ ਕਾਰਨ ਪਾਰਟੀ ਤੋਂ ਇਹਨਾਂ ਨੂੰ ਬਾਹਰ ਦਾ ਰਸਤਾ ਕੱਢਣ ਦਾ ਹੋਇਆ ਵਾ, ਉਹ ਹੋਇਆ ਵਾ ਪੰਜਾਬ ਦੇ ਵਿੱਚ ਅੱਜ ਜਿਹੜੀਆਂ 4 ਉਪ ਚੋਣਾਂ ਹੋ ਰਹੀਆਂ ਆ। ਇਹ 4 ਜਿਹੜੀਆਂ ਉਪ ਚੋਣਾਂ ਹੋ ਰਹੀਆਂ ਆ, ਇਹਦੀਆਂ ਚਾਰੇ ਟਿਕਟਾਂ ਪ੍ਰਧਾਨ ਜੀ ਨੇ ਹਾਈ ਕਮਾਂਡ ਕੋਲੋਂ ਮੰਗਾ ਲਈਆਂ ਸੀਗੀਆਂ ਔਰ ਵਰਕਰਾਂ ਨੂੰ ਸਹਿਮਤੀ ਵੀ ਦੇ ਦਿੱਤੀ ਸੀਗੀ ਵੀ ਇੱਥੋਂ ਕਿਹੜਾ ਲੜੂਗਾ, ਕਿਹਨੂੰ ਟਿਕਟ ਦੇਣੀ ਆ। ਔਰ 3 ਦਿਨ ਤਾਂ ਉਹਨੇ ਆਪਣੇ ਇਸ ਕਰਕੇ ਕੱਢ ਦਿੱਤੇ ਕਿਉਂਕਿ ਉਹਨਾਂ ਦੇ ਵਿਆਹ ਸੀ। ਚਲੋ ਘਰ 'ਚ ਵਿਆਹ ਆ ਔਰ ਮੈਨੂੰ ਪਤਾ ਲੱਗਾ ਸੀ ਵੀ ਸਿਸਟਰ ਦਾ ਵਿਆਹ ਸੀ, ਬੰਦਾ ਬਿਜੀ ਹੋ ਜਾਂਦਾ ਆ। 3 ਦਿਨ ਵਿਆਹ ਤੇ ਜਦੋਂ ਨੋਮੀਨੇਸ਼ਨ ਦਾ ਆਖਰੀ ਦਿਨ ਸੀਗਾ, ਉਦੋਂ ਇਹਨੀ ਦਫ਼ਤਰ ਬੈਠ ਕੇ ਚਾਰ ਹੀ ਉਮੀਦਵਾਰ ਜਿਹੜੇ ਆਪਾਂ ਖੜੇ ਕਰਨੇ ਸੀਗੇ, ਉੱਦਾਂ ਤਾਂ ਹਰ ਹਲਕੇ ਤੋਂ ਦੋ ਦੋ ਤਿੰਨ ਤਿੰਨ ਉਮੀਦਵਾਰ ਚਾਹਵਾਨ ਸੀਗੇ, ਪਰ ਜਿਹੜੇ ਚਾਰ ਹੀ ਹਲਕੇ ਤੋਂ ਚਾਰ ਉਮੀਦਵਾਰ ਸੀ, ਉਹਨਾਂ ਨੂੰ ਅਸੀਂ 3 ਵਜੇ ਕਹਿ ਦਿੱਤਾ ਵੀ ਹਾਈ ਕਮਾਂਡ ਨੇ ਨਾ ਕਰ ਦਿੱਤੀ ਆ ਵੀ ਇਲੈਕਸ਼ਨ ਉਪ ਚੋਣ ਨਹੀਂ ਲੜਨੀ। ਅਸੀਂ ਪ੍ਰਧਾਨ ਜੀ ਨੂੰ ਇਹੀ ਬੇਨਤੀ ਕਰਦੇ ਹਾਂ, ਜਿਨ੍ਹਾਂ ਨੂੰ ਹੁਣ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ, ਵੀ ਤੁਸੀਂ ਵਰਕਰਾਂ ਪੂਰੇ ਪੰਜਾਬ ਦੇ ਵਿੱਚ ਇਹ ਕਲੀਅਰ ਕਰੋ ਵੀ ਤੁਹਾਨੂੰ ਹਾਈ ਕਮਾਂਡ ਨੇ ਨਾ ਕੀਤੀ ਵੀ ਇਲੈਕਸ਼ਨ ਨਹੀਂ ਲੜਨਾ, ਕਿ ਤੁਹਾਡਾ ਕੋਈ ਸੌਦਾ ਹੋਇਆ ਕਿਸੇ ਦੇ ਨਾਲ, ਕਿਉਂਕਿ ਤੁਹਾਡੀ ਜੇਬ 'ਚ ਟਿਕਟਾਂ ਗਵਾਚ ਗਈਆਂ ਜਾਂ ਕਿੱਥੇ ਗਈਆਂ, ਕਿਉਂਕਿ ਫੇਰ ਵਰਕਰ ਮੰਨਣਗੇ ਵੀ ਇਹ ਟਿਕਟਾਂ ਹਾਈ ਕਮਾਂਡ ਨੇ ਨਾ ਕੀਤੀ, ਕਿਉਂਕਿ ਹਾਈ ਕਮਾਂਡ ਨੇ ਕੋਈ ਨਾ ਨਹੀਂ ਕੀਤੀ। ਇਹ ਟਾਈਮ ਟਪਾਉਂਦੇ ਰਹੇ ਔਰ 3 ਵਜੇ ਨਹੀਂ ਵਰਕਰਾਂ ਨੂੰ ਜਾ ਕੇ ਉਮੀਦਵਾਰਾਂ ਨੂੰ ਕਹਿ ਦਿੱਤਾ ਵੀ ਹਾਈ ਕਮਾਂਡ ਨੇ ਇਲੈਕਸ਼ਨ ਨਹੀਂ ਲੜਨਾ ਔਰ ਟਿਕਟਾਂ ਇਹਨਾਂ ਦੀ ਜੇਬ ਦੇ ਵਿੱਚ ਸੀਗੀਆਂ ਔਰ ਜਲੰਧਰ ਇਹ ਬੈਠੇ ਸੀਗੇ।
ਤੇ ਜਿਸ ਤਰ੍ਹਾਂ ਸਰ ਹੁਣ ਚੱਬੇਵਾਲ ਦੇ ਵਿੱਚ ਜ਼ਮੀਨੀ ਚੋਣਾਂ ਐਡਵੋਕੇਟ ਰਣਜੀਤ ਹੋਣੀ ਜੀ ਜਿਹੜੇ ਚੋਣ ਮੈਦਾਨ ਕਾਂਗਰਸ ਵੱਲੋਂ ਜਿਹੜੇ ਉਤਾਰੇ ਗਏ ਆ ਔਰ bsp ਵੱਲੋਂ ਕੋਈ ਵੀ ਜਿਹੜਾ ਚੋਣ ਪ੍ਰਚਾਰ ਦੇ ਵਿੱਚ ਉਮੀਦਵਾਰ ਨਹੀਂ ਆ, ਤੇ ਜਿਹੜੀ ਆ bsp ਦੀ ਜਿੰਨੀ ਵੋਟ ਤਕਰੀਬਨ 11,000 ਦੇ ਲਗਭਗ ਹੈਗੀ ਆ, ਤੇ ਉਹ ਕਿੱਧਰ ਜਾਵੇਗੀ ਇਸ ਵਕਤ ਜਿਹੜੀ?
ਉਹ ਤਾਂ ਦੇਖੋ ਸਾਡੇ ਹੁਣ ਸਟੇਟ ਪ੍ਰਧਾਨ ਜੀ ਵੀ ਉਸ ਹਲਕੇ ਦੇ ਵਿੱਚੋਂ ਆ, ਤੁਹਾਨੂੰ ਉਹ ਵਧੀਆ ਦੱਸ ਸਕਦੇ ਆ। ਸਾਡੇ ਉੱਥੇ ਵਰਕਰ ਬਹੁਤ ਸਿਆਣੇ ਆ, ਉੱਥੋਂ ਸਾਡੇ MLA ਰਹੇ ਆ, ਉਹ ਤਾਂ ਤੁਸੀਂ ਉੱਥੋਂ ਪੁੱਛ ਸਕਦੇ। ਪਰ ਜੋ ਅੱਜ ਦੀ ਤਰੀਕ ਦੇ ਵਿੱਚ ਜੋ ਵਰਕਰ ਸੋਚਦਾ ਆ, ਵਰਕਰ ਦੇ ਨਾਲ ਵਰਕਰ ਨੂੰ ਕੋਈ ਨਹੀਂ, ਚਾਹੇ ਆਪ ਜਿੱਤੇ, ਚਾਹੇ ਕਾਂਗਰਸ, ਚਾਹੇ ਅਕਾਲੀ, ਇਹ ਸਮਾਜ ਦੇ ਹਿੱਤ 'ਚ ਨਹੀਂ ਹੈਗੇ। ਜਿੱਤਣਾ ਤਾਂ ਉੱਥੋਂ ਇੱਕ ਨਹੀਂ ਆ, ਤਿੰਨੇ ਹੀ ਦਲ ਬਦਲੂ ਖੜੇ ਆ। ਉੱਥੋਂ bahujan samaj party ਦੇ ਵਰਕਰ ਜਿਹੜੇ ਆ, ਉਹ ਕਿਸੇ ਦੀ ਵੀ ਸਪੋਰਟ ਨਹੀਂ ਕਰਨਗੇ, ਕਿਸੇ ਦੀ ਵੀ ਸਪੋਰਟ ਨਹੀਂ ਕਰਨਗੇ, ਕਿਉਂਕਿ bahujan samaj party ਜੇ ਉੱਥੋਂ ਇਲੈਕਸ਼ਨ ਨਹੀਂ ਲੜਦੀ ਤੇ ਉਹ ਕਿਸੇ ਦੀ ਵੀ ਸਪੋਰਟ ਨਹੀਂ ਕਰਨਗੇ ਉੱਥੋਂ।
ਸੋ ਸਾਡੇ ਨਾਲ jan punjabi news ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਰਹੇ ਸੀ ਦਿਨੇਸ਼ ਕੁਮਾਰ ਪੱਪੂ, bahujan samaj party ਦੇ ਸੀਨੀਅਰ ਨੇਤਾ। jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।